ਤੁਹਾਡੇ ਤਾਈਂ ਪਹੁੰਚਣਗੇ, ਪਰ ਕਈ ਬੜੀ ਜ਼ਰੂਰੀ ਗੱਲਾਂ ਹੈ ਜਿਹੜੀ ਸਾਹਮਣੇ ਆਈਆਂ, ਉਹਨਾਂ ਦਾ ਉਹਨਾਂ ਤੇ ਖੁਲਾਸਾ ਕਰਨਾ ਬਹੁਤ ਜ਼ਰੂਰੀ। ਸਭ ਤੋਂ ਵੱਡੀ ਤੇ ਮੈਂ ਸਮਝਦਾ ਸਾਰਿਆਂ ਵਾਸਤੇ, cutting across party line, even across not even Punjab, ਸਾਰੇ ਦੇਸ਼ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵ ਹੈ। ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ। ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ ਵੀ ਕੀ ਭਗਵੰਤ ਮਾਨ ਜੀ ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। ਮੈਂ ਬੜੀ ਗੰਭੀਰਤਾ ਨਾਲ ਆਹ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੇ ਸਾਰਿਆਂ ਦੀ ਸਰਵਮਾਨਿ ਹੈ, ਸਾਡੀ ਇੱਕ ਪਛਾਣ ਹੈ। ਪਰ ਮੈਂ ਬਾਰ-ਬਾਰ ਕਿਹਾ ਹੈ ਕਿ ਇਕੱਲੇ ਦਸਤਾਰ ਪਾਉਣ ਨਾਲ ਕੋਈ ਸਿੱਖ ਨਹੀਂ ਹੁੰਦਾ, ਪਰ ਘੱਟੋ ਘੱਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਸੀਗਾ, ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਅਤ ਦਾ ਨਹੀਂ ਪਤਾ ਸਭ ਉਹ ਕਾਹਦਾ ਸੱਚਾ ਸਿੱਖ ਹੈ, ਕਾਹਦਾ ਸੱਚਾ ਪੰਜਾਬੀ ਹੈ? ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੀ ਮੂਲ ਮੰਤਰ ਜਿਹੜਾ ਸੇਧ ਸੀਗਾ, ਉਹ ਸੀਗਾ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕਰੈਕਟਰਿਸਟਿਕ ਹੈਗਾ, ਪਛਾਣ ਹੈ ਪੰਜਾਬ ਦੀ, ਉਹ ਸਾਡਾ ਹੀ ਭਾਈਚਾਰਕ ਸਾਂਝ ਹੈ। ਗੁਰੂ ਮਹਾਰਾਜ ਦਾ ਜਿਹੜਾ ਸਾਨੂੰ ਸੰਦੇਸ਼ ਸੀਗਾ, universal brotherhood, respect for all, ਸਾਰਿਆਂ ਦੇ ਪ੍ਰਤੀ ਉਸੇ ਸੱਚੀ ਭਾਵਨਾ ਨਾਲ, ਕੋਈ ਵੀ ਧਰਮ ਮਜ਼ਹਬ ਦੇ ਆਧਾਰ ਤੇ ਕੋਈ ਫਰਕ ਨਾ ਹੋਵੇ। ਤੇ ਜਿਹੜੇ ਕੁਰਸੀ ਤੇ ਬੈਠੇ ਹੈ, ਜਿਸ ਅਹੁਦੇ ਤੇ ਬੈਠੇ ਹੈ, ਵੈਸੇ ਤੇ ਇੱਕ ਆਦਤ ਬਣ ਗਈ, ਮੈਂ ਉਸੇ ਗੱਲ ਨੂੰ ਜ਼ੋਰ ਦੇ ਕੇ ਕਿਹਾ ਮਾਨਯੋਗ, ਹਰੇਕ ਐਮਐਲਏ ਦੇ ਮਗਰ ਵੀ ਲਾ ਦਿੰਦੇ ਆ ਆਨਰੇਬਲ ਐਮਐਲਏ ਸਾਹਿਬ, ਆਹ ਤਾਂ ਆਨਰੇਬਲ ਚੀਫ ਮਿਨਿਸਟਰ ਸਾਹਿਬ ਹੈ, ਬਟ ਆਨਰੇਬਲ ਵਾਲੀ ਕਿਤੇ ਗੱਲ ਮੈਨੂੰ ਦਿਸੀ ਨਹੀਂ ਸਾਹਿਬ, because it's not becoming of the position that he holds. It doesn't behove him as a Punjabi. ਇਸੇ ਕਰਕੇ ਮੈਨੂੰ ਸ਼ੱਕ ਕਰਨਾ ਪੈ ਰਿਹਾ। ਮੈਨੂੰ ਸ਼ੱਕ ਹੋ ਰਿਹਾ ਵੀ ਆ ਕਿਤੇ ਜਿਹੜੇ ਦੂਜੇ ਨਕਲੀ ਫਿਰਦੇ ਐ, ਨਕਲੀਆਂ ਨਾਲ ਕਿਤੇ ਸਾਂਝ ਤਾਂ ਨਹੀਂ। ਪਹਿਲਾਂ ਤਾਂ ਸਿਰਫ ਜਾਨ ਹੀ ਛੱਡੀ ਸੀ, ਕਿਤੇ ਕੋਈ ਖਾਣ ਪੀਣ ਤਾਂ ਨਹੀਂ ਇਕੱਠਾ ਹੋ ਗਿਆ, ਉਹ ਝੂਠ ਦਾ ਕਿਤੇ ਇੱਧਰ ਅਸਰ ਆ ਗਿਆ ਹੋਵੇ। ਆ ਜਿਹੜੇ ਨੌਂ ਟੂ ਪੰਜ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨਾ, ਇਹ ਇਹ ਲੈ ਕੇ ਬੈਠਣਗੇ ਸਾਡੇ ਪੰਜਾਬੀ। ਸਿਰਫ ਦਸਤਾਰ ਪਾਉਣ ਨਾਲ ਕੋਈ ਨਹੀਂ ਹੁੰਦਾ ਸਾਹਿਬ। I'm sorry I'm saying it for the Chief Minister, ਮੇਰੇ ਵੀ ਚੀਫ ਮਿਨਿਸਟਰ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਡੇ ਹੋਏ, ਪਰ ਉਹਨਾਂ ਨੂੰ ਇਸ ਗੱਲ ਦਾ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਆਹ ਇੱਕ ਬਹੁਤ ਹੀ ਘਟੀਆ, ਘਿਨੌਣੀ ਤੇ Sorry, it's unparliamentary word, ਗੰਦਾ ਸ਼ਬਦ ਉਹਨਾਂ ਗੰਦਾ ਉਹਨਾਂ ਦੇ ਬੋਲ ਬਾਲੀ ਜਿਹੜੀ ਸੀਗੀ ਗੰਦੀ ਬੋਲੀ ਸੀ। ਇਸ ਕਰਕੇ ਜਿੱਥੇ ਮੈਨੂੰ ਭਗਵੰਤ ਮਾਨ ਜੀ ਤੇ ਇਸ ਗੱਲ ਦਾ ਮੈਨੂੰ ਖੇਦ ਹੈ, ਉੱਥੇ ਉਸ ਤੋਂ ਵੀ ਜ਼ਿਆਦਾ ਮੈਨੂੰ ਜਿਸ ਗੱਲ ਦੀ ਚਿੰਤਾ ਹੈ ਉਹ ਕੇਜਰੀਵਾਲ ਸਾਹਿਬ ਦੀ ਹੈ, ਕੇਜਰੀਵਾਲ ਸਾਹਿਬ ਦੀ ਚੁੱਪੀ ਤੇ। ਸਭ ਭਗਵੰਤ ਮਾਨ ਜੀ ਤਾਂ ਕਹਿ ਸਕਦੇ ਵੀ ਮੈਨੂੰ ਇੱਕ ਪਾਰਟਿਕੂਲਰ ਸਮੁਦਾਇ, ਹਿੰਦੂ ਸਮੁਦਾਇ ਸਮੁਦਾਇ ਦੀ ਭਾਵਨਾਵਾਂ ਦੇ ਪ੍ਰਤੀ, ਵੈਸੇ ਤਾਂ ਅਗਰ ਪੰਜਾਬੀ ਹੈ ਤਾਂ ਸਾਰਿਆਂ ਦੀ ਭਾਵਨਾ ਦਾ ਪਤਾ ਹੋਣਾ ਚਾਹੀਦਾ। ਇੱਥੇ ਸਾਰੇ, ਚਾਹੇ ਮੁਸਲਮ ਹੈ, ਚਾਹੇ ਈਸਾਈ ਹੈ, ਚਾਹੇ ਜੋ ਵੀ ਹੈ, ਸਭ ਜੈਨ ਹੈ, ਬੁੱਧ ਹੈ, ਸਾਰਿਆਂ ਦੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ। ਪਰ ਜੇ ਉਹ ਕਹਿ ਦੇਣ ਵੀ ਮੈਨੂੰ ਤਾਂ ਨਹੀਂ ਪਤਾ, ਕੇਜਰੀਵਾਲ ਸਾਹਿਬ ਤਾਂ ਦਿੱਲੀ ਦੇ ਅੰਦਰ ਖੜੇ ਹੋ ਕੇ ਕਹਿ ਰਹੇ ਸੀ ਮੈਨੂੰ ਤਾਂ ਹਨੂਮਾਨ ਚਾਲੀਸਾ ਪੜ੍ਹਦਾ ਸੀ, ਮੈਨੂੰ ਤਾਂ ਕੰਠਸਥ ਹੈ, ਯਾਦ ਨਹੀਂ ਕੰਠਸਥ ਹੈ। ਉਸ ਆਦਮੀ ਦਾ ਅੱਜ ਤਾਈਂ ਸਾਹਿਬ ਇੱਥੇ ਬੈਠੇ ਹੈ, ਪੰਜਾਬ ਦੇ ਹੈਲੀਕਾਪਟਰਾਂ 'ਚ ਚੜ੍ਹੇ ਫਿਰਦੇ ਹੈ, ਜੇ ਅੱਜ ਤਾਈਂ ਉਹਨਾਂ ਦਾ ਬਿਆਨ ਨਹੀਂ ਆਇਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ ਤੁਸੀਂ ਸਹਿਮਤ ਹੋ ਕਿ ਭਗਵੰਤ ਮਾਨ ਜੀ ਦੇ ਬਿਆਨ ਤੋਂ? ਅਗਰ ਸਹਿਮਤ ਹੋ ਫਿਰ ਸਾਹਿਬ ਮੈਂ ਸਮਝਦਾ ਵੀ ਚਾਹੇ ਆਪਰੇਸ਼ਨ ਸਿੰਦੂਰ ਸਾਡਾ ਕਿੱਡਾ ਹੀ ਕਾਮਯਾਬ ਹੋ ਗਿਆ, ਅਸੀਂ ਤਬਾਹ ਕਰਤਾ, ਪਰ ਪਾਕਿਸਤਾਨ ਆਪਣੇ ਗਲਤ ਮਨਸੂਬਿਆਂ 'ਚ ਕਾਮਯਾਬ ਹੋ ਗਿਆ। ਉਹਨਾਂ ਨੇ ਜਿਹੜਾ ਜ਼ਹਿਰ ਦਾ ਬੀਜ ਬੋਝਣ ਹੋਣ ਵਾਸਤੇ ਜਿਹੜਾ ਪਹਿਲਗਾਮ ਤੋਂ ਚਾਲੂ ਕੀਤਾ ਸੀਗਾ, ਉਹ ਉਹਨਾਂ ਦੀ ਸਾਰੀ ਸਾਜ਼ਿਸ਼ ਕਾਮਯਾਬ ਹੋ ਗਈ ਵੀ ਇੱਥੇ ਭਾਈਚਾਰਕ ਸਾਂਝ ਦੇ ਅੰਦਰ ਦੋ ਫਾੜ ਪਾ ਦਿਓ ਸਾਹਿਬ। ਕਿਉਂਕਿ ਮੇਰਾ ਮੰਨਣਾ ਹੈ ਸਾਹਿਬ, ਬੇਅਦਬੀ ਬੇਅਦਬੀ ਹੁੰਦੀ ਹੈ ਸਾਹਿਬ, ਬੇਅਦਬੀ ਵਾਲੇ ਜ਼ਖਮ ਅਜੇ ਪੁਰਾਣੇ ਵੀ ਨਹੀਂ ਭਰੇ। ਬੇਅਦਬੀ ਕਿਸੇ ਧਰਮ ਦੀ ਹੋ ਜੇ, ਪੰਜਾਬੀ ਨਹੀਂ ਜੇਰਦਾ ਸਾਹਿਬ। ਆਹ ਪੰਜਾਬੀਅਤ ਦਾ ਪਛਾਣ ਹੈ ਸਾਹਿਬ। ਪੰਜਾਬੀਅਤ ਹੈ ਕਿੱਥੇ ਫਿਰ? ਕਿਹੜੀ ਪੰਜਾਬੀਅਤ ਦੀ ਗੱਲ ਕਰੀ ਜਾਂਦੇ ਆ? ਜੇ ਉਸ ਕੁਰਸੀ ਤੇ ਬੈਠ ਕੇ ਤਾਂ ਸਭ ਪੰਜਾਬੀ ਬਣ ਕੇ ਦਿਖਾਓ ਭਗਵੰਤ ਮਾਨ ਜੀ, ਸਵੇਰੇ ਮਾਫੀ ਮੰਗੋ ਸਾਰਿਆਂ ਤੋਂ, ਕਿਉਂਕਿ ਆਹ ਜਿਹੜਾ ਸਿੰਦੂਰ ਹੈ ਪ੍ਰਤੀਕ ਹੈ ਮੈਰਿਟਲ ਸੈਂਕਟਿਟੀ ਦਾ, ਸਾਰੇ ਧਰਮ ਦੀ ਭਾਵਨਾਵਾਂ ਜੁੜੀਆਂ ਇਹਦੇ ਨਾਲ। ਨਹੀਂ ਪਤਾ ਹੋਣਾ ਪਰ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੀਦਾ, ਕੇਜਰੀਵਾਲ ਸਾਹਿਬ ਜਵਾਬ ਦੇਣ। ਦੂਜੀ ਗੱਲ ਜਿਹੜੀ ਅੱਜ ਭਗਵੰਤ ਮਾਨ ਜੀ ਟਵੀਟ ਪਾਈ ਜਾਂਦੇ ਆ, ਬਿਆਨ ਛੱਡੀ ਜਾਂਦੇ ਆ ਵੀ ਇਹਨਾਂ ਨੇ ਜੀ ਪੋਲੀਟੀਸਾਈਜ਼ ਰਾਜਨੀਤੀਕਰਨ ਕਰਤਾ। ਸਾਹਿਬ ਰਾਜਨੀਤੀਕਰਨ ਕਿਹਨੇ ਕੀਤਾ ਮੈਂ ਦੱਸਣਾ ਚਾਹੁੰਦਾ। ਰਾਜਨੀਤੀਕਰਨ ਕੀਤਾ ਤੁਹਾਡੀ ਸੋਡੀ ਸੋੜੀ ਤੇ ਛੋਟੀ ਸੋਚ ਨੇ। ਸਾਹਿਬ ਕਿਹਨੇ ਕਿਹਾ ਹੈ ਵੀ ਫੌਜ ਬੀਜੇਪੀ ਦੀ ਹੈ? ਕਿਹਨੇ ਕਿਹਾ ਵੀ ਫੌਜ ਕਾਂਗਰਸ ਦੀ ਹੈ? ਕਿਹਨੇ ਕਿਹਾ ਹੈ ਵੀ ਫੌਜ ਆਮ ਆਦਮੀ ਪਾਰਟੀ ਦੀ ਹੈ? ਫੌਜ ਹਿੰਦੁਸਤਾਨ ਦੀ ਹੈ ਸਾਹਿਬ। ਆ ਜਿਹੜਾ ਮਾਨ ਹੈ, ਆ ਜਿਹੜਾ success of this Sindoor mission ਹੈ, ਉਹ ਸਾਡੇ ਸਾਰੇ ਦੇਸ਼ ਦਾ ਮਾਨ ਹੈ। It's a shared legacy of the success of Sindoor. ਉਹ ਸ਼ੇਅਰਡ ਲੈਗੇਸੀ ਨੂੰ ਮੈਂ ਤਾਂ ਦੇਖ ਕੇ ਹੈਰਾਨ ਹਾਂ, ਕਿਉਂਕਿ ਪਹਿਲਾਂ ਜਦੋਂ ਵਿਚਾਰਾ ਇਹ ਆਇਆ ਸੀਗਾ ਇੱਥੇ ਅਰੋੜਾ ਸਾਹਿਬ ਨੇ ਫੋਟੋ ਲਾ ਰੱਖੀ ਸੀ ਸਿੰਦੂਰ ਦੀ। ਇਹਨਾਂ ਨੂੰ ਕੌਣ ਰੋਕਦਾ ਸਾਹਿਬ? ਕਾਂਗਰਸੀਆਂ ਨੂੰ ਕੌਣ ਰੋਕਦਾ? ਲਾ ਲਓ, ਉਹ ਵੀ ਸਾਡੀ ਫੌਜਾਂ ਨੇ ਜਾ ਕੇ ਮੂੰਹ ਤੋੜ ਕੇ ਆਏ। ਇਹ ਤਾਂ ਨੁਕਤਾਚੀਨੀ ਕਰਨ ਲੱਗੇ। ਇਹ ਤਾਂ ਉਹਦੇ ਵਿੱਚ ਜੀ ਕਿੰਨੇ ਬੰਮ ਸਿੱਟੇ ਹੈ ਜੀ, ਕਿੰਨੇ ਡਿੱਗੇ ਹੈ ਜੀ, ਕੀ ਹੈ ਸਭ। ਤੁਸੀਂ ਸਭ ਕਿਸੇ ਬੀਜੇਪੀ ਤੇ ਲਾਂਛਨ ਨਹੀਂ ਲਾ ਰਹੇ, ਤੁਸੀਂ ਸਾਡੀ ਫੌਜਾਂ ਦੇ ਉੱਤੇ ਲਾਂਛਨ ਲਾ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ। ਕਿਹਨੇ ਰੋਕਿਆ ਤੁਹਾਨੂੰ? ਜਾ ਕੇ ਕਹੋ ਵੀ ਸਾਡੀਆਂ ਫੌਜਾਂ। ਜੇ ਤੁਸੀਂ ਨਾ ਕਹੋਗੇ ਤਾਂ ਆਪੇ ਆਪ ਸਭ ਕ੍ਰੈਡਿਟ ਤਾਂ ਕਿਸੇ ਨਾ ਕਿਸੇ ਨੂੰ ਜਾਣਾ ਹੀ ਹੈ ਫੌਜਾਂ ਦਾ। ਤੇ ਵੈਸੇ ਵੀ ਆ ਆ ਪੰਜਾਬ ਦੀ ਧਰਤੀ ਹੈ ਸਾਹਿਬ, ਗੱਲ ਕਿਵੇਂ ਕਰੀ ਜਾਂਦੇ ਆ? ਕੇਜਰੀਵਾਲ ਸਾਹਿਬ ਆ ਕੇ ਜੀ ਗੱਲ ਕਰਦੇ ਹੁੰਦੇ ਤਾਂ ਸ਼ਾਇਦ ਠੀਕ ਸੀਗਾ, ਸਮਝ ਨਹੀਂ ਉਹਨਾਂ ਨੂੰ ਪੰਜਾਬੀਆਂ ਦੀ। ਸਬਰਾਉਂ ਦੀ ਜੰਗ ਨੂੰ ਯਾਦ ਨਹੀਂ ਸਾਹਿਬ ਕਿਸੇ ਨੂੰ? ਜੇ ਹੁੰਦੀਆਂ ਸਰਕਾਰਾਂ ਦਾ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਤੇਗਾਂ ਮਾਰੀਆਂ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਤਾਂ ਭੁਗਤਿਆ ਸਾਹਿਬ। ਇੱਕ ਮਹਾਰਾਜਾ ਰਣਜੀਤ ਸਿੰਘ ਦੀ ਕਮੀ ਕਾਰਨ ਸਾਡਾ ਕੀ ਹਾਲ ਬਣਿਆ ਸੀਗਾ, ਨਹੀਂ ਇੱਥੋਂ ਖਦੇੜਤੇ ਸੀਗੇ ਅੰਗਰੇਜ਼ ਉਸੇ ਟਾਈਮ। ਅੱਜ ਜਦੋਂ ਲੀਡਰਸ਼ਿਪ ਦੇ ਰਹੇ ਦਾ ਲੀਡਰਸ਼ਿਪ ਰੋਲ, ਬਟ ਜਿਹੜਾ ਜੰਗ ਲੜੀ ਹੈ ਸਾਹਿਬ, ਉਹ ਸਾਡੀ ਹਿੰਦੁਸਤਾਨ ਦੀਆਂ ਫੌਜਾਂ ਨੇ ਲੜੀਆਂ। ਇਸ ਗੱਲ ਤੇ ਆਪਣੀ ਇਸ ਛੋਟੀ ਸੋਚ ਤੋਂ ਬਾਹਰ ਨਿਕਲਣ ਮੇਰੀ ਆ ਇਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਕਿਉਂਕਿ ਇਹ ਦੇਸ਼ ਦਾ ਮਸਲਾ ਹੈ। ਇੱਕ ਪਾਸੇ ਸਾਰਿਆਂ ਨਾਲ ਆਪਾਂ ਜੂਝੀ ਜਾਂਦੇ ਹਾਂ, ਦੂਜੇ ਪਾਸੇ ਇੱਥੇ ਘਰੇ ਲੜਾਈ ਕਰੀ ਜਾਂਦੇ ਆ। ਉਹਨਾਂ ਨੂੰ ਤਾਂ ਢਾਹ ਲਿਆ, ਪਰ ਜਿਹੜੇ ਨੁਕਤਾਚੀਨੀ ਕਰਦੇ ਨਾ ਵੀ ਸਾਨੂੰ ਗਿਣਾਓ ਕਿੰਨੇ ਉੱਥੇ ਬੰਮ ਸਿੱਟੇ ਹੈ, ਕੌਣ ਮਰਿਆ ਨਹੀਂ ਮਰਿਆ, ਮੈਂ ਉਹਨਾਂ ਨੂੰ ਕਹਿਣਾ ਸਾਹਿਬ ਮੇਰੀ ਇੱਕ ਬੇਨਤੀ ਹੈ, ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਰਿਕੁਐਸਟ ਕਰ ਦੂੰਗਾ, ਪ੍ਰਧਾਨ ਮੰਤਰੀ ਜੀ ਤੁਸੀਂ ਇਹ ਜਿਹੜੇ ਸੱਤ ਮਿਸ਼ਨ ਭੇਜੇ ਆ ਅੱਡ ਅੱਡ ਮੁਲਕਾਂ ਦੇ ਅੰਦਰ, ਇੱਕ ਮਿਸ਼ਨ ਪਾਕਿਸਤਾਨ ਵੀ ਭੇਜੋ। ਇਹ ਜਿਹੇ ਲੀਡਰਾਂ ਦਾ ਭੇਜੋ ਜਿਹੜੇ ਸਵਾਲ ਪੁੱਛ ਰਹੇ ਆ, ਉਹਨਾਂ ਨੂੰ ਅਜ਼ਹਰ ਮਸੂਦ ਦੇ ਘਰੇ ਭੇਜੋ ਜਿਹਦੇ ਅਜੇ ਵੀ ਸੱਤਰ ਵਿਛਿਆ ਹੋਣਾ। ਉੱਥੇ ਜਾ ਕੇ ਬਿਰਿਆਨੀ ਬੁਰੂਨੀ ਖਾਣ ਆ, ਜੋ ਉਹਦੀ ਸੇਵਾ ਭਾਵ ਕਰਨਗੇ, ਕਹਿੰਦੇ ਬੜੇ ਉੱਥੇ ਪੁਲਾਵ ਖਵਾਉਂਦੇ ਆ, ਉਹਨਾਂ ਦੇ ਜਾ ਆਣ ਤੇ ਉਹਦੇ ਤੇ ਸੋਗ ਵੀ ਨਾਲ ਕਰਿਆ ਆਣ ਤੇ ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ ਵੀ ਤੁਹਾਡੇ ਪਾਕਿਸਤਾਨ ਵਾਲੇ ਨਹੀਂ ਗੱਲ ਇੱਥੇ ਤਾਂ ਹੀ ਹੈ, ਲੋਕ ਜਿਹੜੇ ਬੈਠੇ ਕਰ ਰਹੇ ਉਹਨਾਂ ਦੀ ਪਹੁੰਚ। ਇਹਦੇ ਵਿੱਚ ਸਾਡੇ ਪੰਜਾਬੀ ਵੀ ਇਨਵੋਲਵਡ ਹੈ ਸਭ, ਜਿਨ੍ਹਾਂ ਨੇ ਪਾਰਲੀਮੈਂਟ ਤੇ ਖੜੇ ਹੋ ਕੇ ਪਹਿਲਾਂ ਦਾ ਪੁਰਾਣੇ ਜਿਹੜਾ ਆਪਰੇਸ਼ਨ ਹੋਇਆ ਸੀ ਉਹਦਾ ਪੁੱਛੀ ਜਾਂਦੇ ਸੀ, ਤੇ ਹੁਣ ਜਿਹੜੇ ਹੈ ਉਹਨਾਂ ਦੇ ਵੀ ਖਾਤੇ ਫਰੋਲੇ ਜਾਣਗੇ, ਉਹਨਾਂ ਨੂੰ ਤਾਂ ਜ਼ਰੂਰ ਭੇਜੋ, ਕਿਉਂਕਿ ਉਹ ਕ੍ਰਾਸ ਬਾਰਡਰ ਜਾ ਆਉਣ ਤੇ ਜਾ ਕੇ ਉੱਥੇ ਮਿਲ ਆਉਣ। ਇੱਕ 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 ਸੈਕਿੰਡ ਸਾਹਿਬ, ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਸਾਰਾ ਕਰਦੇ। ਦੂਜੀ ਗੱਲ ਸਾਹਿਬ, ਦੂਜੀ ਗੱਲ ਆਮ ਸੌਰੀ, ਉਹ ਕਈ ਗੱਲਾਂ ਕਿ ਮੈਨੂੰ ਕਹਿੰਦੇ ਨਾ ਪਰ ਬੀਤੀ ਤੇ ਆਪ ਬੀਤੀ, ਮੈਂ ਆਪਣੀ ਆਪ ਦੀ ਗੱਲ ਕਰਨ ਲੱਗਿਆ, ਕਿਉਂਕਿ ਅੱਜ ਕੱਲ੍ਹ ਕੁਝ ਜਦੋਂ ਦਾ ਪਰਸੋਂ ਦਾ ਇੱਥੇ ਆ ਕੇ ਗਿਆ ਹੋਰ ਹੀ ਚੜ੍ਹਦੂ ਪਿਆ ਖੜਾ। ਮੈਂ ਦੇਖੋ ਸਾਹਿਬ, ਮੈਂ ਤੁਸੀਂ ਸਾਰੇ ਗਵਾਹ ਹੋ, ਮੈਨੂੰ ਕਈ ਸਾਥੀਆਂ ਨੇ ਬਾਰ-ਬਾਰ ਪੁੱਛਿਆ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ ਜੀ? ਉਹ ਜਿਹੜਾ ਆਸਤੀਨ ਵਾਲਾ ਮੈਂ ਕਿਹਾ ਸੀਗਾ ਵੀ ਕਿਹਨੂੰ ਕਹਿ ਰਹੇ ਹੋ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ। ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾ ਠਾ ਦੇਣੇ, ਕਹਿੰਦਾ ਚੋਰ ਕੀ ਦਾੜੀ ਵਿੱਚ ਤਿਨਕਾ ਸਿੱਧਾ ਜਾ ਕੇ ਵੱਜਿਆ ਤੇ ਚਿਘਿਆੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਹੇ ਆ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਮੈਂ ਇਹ ਕਰ ਦੂੰਗਾ। ਜਾ ਸਾਹਿਬ, ਜਾਖੜ ਜੁਖੜ ਤੇ ਪਈ ਰਹਿਣ ਦਿਓ। ਮੇਰੀ ਕੋਈ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ, ਅੱਜ ਰਾਹੁਲ ਗਾਂਧੀ ਜੀ ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ, ਉਹਨਾਂ ਨੂੰ ਮੈਂ ਕਹਿ ਦੇਣਾ, ਰਿਕੁਐਸਟ ਕਰ ਦੂੰਗਾ ਵੀ ਰਾਹੁਲ ਗਾਂਧੀ ਜੀ, ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਆ ਸਰਕਾਰ ਬਣਾਉਣ ਨੂੰ, ਵੀ ਜੇ ਕਿਤੇ ਆ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ, ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ, ਬਾਹਰ ਆ ਕੇ ਸਭ ਇਹ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ। ਆ ਜਿਹੜੇ ਬਾਹਰ ਆ ਕੇ ਦਮਕੇ ਜੇ ਮਾਰੀ ਜਾਂਦੇ ਹੁਣ ਸਭ, ਉੱਥੇ ਦੀ ਗੱਲ ਸੀਗੀ, ਉੱਥੇ ਕਹਿਣਾ ਚਾਹੀਦਾ ਸੀ। ਉੱਥੇ ਤਾਂ ਐਂ ਲੱਗਿਆ ਜਿਵੇਂ ਜ਼ਬਾਨ ਦੇ ਤਾਲੇ ਤਾਲੇ ਲੱਗੇ ਹੋਣ, ਕੋਈ ਨਹੀਂ ਚੁਸਕਿਆ ਉੱਥੇ। ਇਹ ਸਾਰੇ ਬੈਠੇ ਸੀ, ਉਹ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਹਾਅ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦੇ। ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸਾਹਿਬ, ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ ਤੋਂ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਦੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ। ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀਓ ਇਹ ਜਿਹੜੇ, ਪਰ ਮੇਰੀ ਬੇਨਤੀ ਸਾਰਿਆਂ ਨੂੰ ਹੀ ਹੈ, ਸਾਰੀ ਪਾਰਟੀਆਂ ਨੂੰ ਵੀ, ਦੇਖੋ ਭਾਈਚਾਰਕ ਜਿਹੜੀ ਸਾਂਝ ਹੈ ਪੰਜਾਬ ਦੀ, ਧਰਮ ਸਾਰਿਆਂ ਦਾ ਸਭ ਨੂੰ ਪਿਆਰਾ ਹੁੰਦਾ, ਤੇ ਖਾਸ ਤੌਰ ਤੇ ਜਿਹੜੇ ਨਾਈਨ ਟੂ ਫਾਈਵ ਆ ਜਿਹੜੇ ਨਕਲੀ ਸਿੱਖ ਨੇ ਸਭ, ਚਾਹੇ ਉਹ ਕੋਈ ਵੀ ਹੈ, ਦੋਨੋਂ ਪਾਸੇ ਮੰਨਦਾ ਲੱਗਦਾ, ਦੋਨਾਂ ਦੇ ਆਪਸ 'ਚ ਜਿਹੜੀ ਚੁੰਝ ਰਲੀ ਹੈ ਜਿਹਦੇ ਕਰਕੇ ਕੇਸ ਨਹੀਂ ਆ ਰਹੇ ਦੋਨਾਂ ਨੂੰ, ਤੇ ਬਾਕੀ ਇਸ ਕਿਸਮ ਦੇ ਕੋਈ ਹੋਰ ਜਿਹੜੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਹ ਮਾਫੀ ਦਿਓ, ਪੰਜਾਬ ਨੂੰ ਵਸਣ ਦਿਓ, ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਕਿਸਮ ਦੀ ਘਟੀਆ ਹਰਕਤ ਬੰਦ ਕਰੋ। ਕੇਜਰੀਵਾਲ ਸਾਹਿਬ ਨੂੰ ਅਪੀਲ ਹੈ ਉਹਨਾਂ ਨੂੰ ਤਾੜਨ ਆਪਣੇ ਮੁੱਖ ਮੰਤਰੀ ਨੂੰ ਤੇ ਆ ਵਾਪਸੀ ਉਹਨਾਂ ਤੋਂ ਵਾਪਸ ਕਰਾਉਣ ਤੇ ਮਾਫੀ ਮੰਗਣ ਪੰਜਾਬ ਤੋਂ।
ਜਾਖੜ ਸਾਹਿਬ, ਆਮ ਆਦਮੀ ਪਾਰਟੀ ਤੇ ਕਾਂਗਰਸ ਭਾਜਪਾ ਦੇ ਮਗਰ ਆਖਿਰ ਕਿਉਂ ਪਈ ਹੈ? ਕਾਰਨ ਕੀ ਹੈ?
ਭਾਜਪਾ ਦੇ ਮਗਰ ਪਈ ਹੈ, ਪਤਾ ਨਹੀਂ ਸੁਨੀਲ ਜਾਖੜ ਦੇ ਮਗਰ ਪਈ ਹੈ। ਉਹ ਕਹਿੰਦੇ ਨਾ ਕੁਛ ਤਾਂ ਹੋਗਾ, ਕੁਛ तो हुनर होगा, यूं ही कोई बुतों कायल नहीं होता। ਕੋਈ ਨਾ ਕੋਈ ਗਲਤ ਹੋਣੀ ਹੈ, ਕਿਤੇ ਨਾ ਕਿਤੇ ਟੀਸ ਹੈ ਜਿਹੜੀ ਸਾਢੇ ਤਿੰਨ ਸਾਲ ਬਾਅਦ ਵੀ ਸੁਨੀਲ ਜਾਖੜ ਹੀ ਦਿਸਦਾ ਹੁੰਦਾ। ਕਿਸੇ ਦੇ ਮੂੰਹੋਂ ਤੁਸੀਂ ਨਾ ਤਾਂ ਪ੍ਰਧਾਨ ਦੇ ਮੂੰਹੋਂ ਨਾਮ ਸੁਣਿਆ ਹੋਣਾ ਵੀ ਭਗਵੰਤ ਮਾਨ ਜੀ ਦਾ ਨਾਮ, ਜਿੱਦਣ ਉਹਨੇ ਕਿਹਾ ਸੀ ਵੀ ਮੈਂ ਤੇਰੇ ਖਾਤੇ ਖੋਲ੍ਹਣ ਲੱਗਿਆ, ਰਿਕਾਰਡ ਕਢਾ ਲਓ ਸਾਹਿਬ, ਕਾਂਗਰਸ ਦੇ ਪ੍ਰਧਾਨ ਦੇ ਮੂੰਹੋਂ ਕਿਤੇ ਭਗਵੰਤ ਮਾਨ ਦਾ ਨਾਮ ਆਇਆ ਹੋਵੇ, ਕਿਉਂਕਿ ਉਸ ਦਿਨ ਫੈਸਲਾ ਗੁਰਦਾਸ ਮਾਨ ਜੀ ਨਾਲ ਸੀਗੇ, ਫੈਸਲਾ ਹੋਇਆ ਸੀ ਵੀ ਆਮ ਆਦਮੀ ਪਾਰਟੀ ਨੂੰ ਜੋ ਕੁਝ ਚੰਗਾ ਮਾੜਾ ਕਹਿਣਾ ਕਹਿ ਲਈ, ਜੇ ਕਿਤੇ ਮੇਰਾ ਨਾਮ ਲੈਤਾ ਤੇ ਖਾਤੇ ਖੋਲ ਦੂੰਗਾ ਸਾਹਿਬ।
ਤੇ ਨਾ ਹੀ ਦੂਜੇ ਕੋਈ ਬੋਲਦੇ, ਇੱਧਰ ਉੱਧਰ ਕਰੀ ਜਾਣਗੇ, ਮੁੜ ਕੇ ਕੇ ਸੁਨੀਲ ਜਾਖੜ ਕੇ ਤਕੜੇ ਰਗੜੇ ਲੱਗੇ ਹੋਣ, ਜਿਹੜੇ ਸਾਢੇ ਤਿੰਨ ਸਾਲ ਬਾਅਦ ਵੀ ਰਾਤ ਨੂੰ ਹਨੇਰੇ 'ਚ ਵੀ ਉਹਨਾਂ ਨੂੰ ਸੁਨੀਲ ਜਾਖੜ ਦਿਸਦਾ ਵੀ ਹੋ ਕਿਤੇ ਭੂਤ ਨਾ ਆ ਜੇ। ਕਿਉਂ ਕਿਉਂ ਦੇਖਦੇ ਨਹੀਂ? ਸਰੀਨ ਸਾਹਿਬ, ਹੱਸਣ ਵਾਲੀ ਗੱਲ ਨਹੀਂ। ਦੇਖੋ, ਆਦਾ ਲੋਕਾਂ ਨੇ ਫੈਸਲਾ ਕਰਨਾ।
ਫੋਬੀਆ ਫੋਬੀਆ ਹੋ ਗਿਆ ਜਾਂ?
ਦੇਖੋ, ਮੈਂ ਇੱਕੋ ਗੱਲ, ਇਸ ਗੱਲ ਨੂੰ ਸੁਨੀਲ ਤੋਂ ਕਿਉਂ ਚਮਕਦੇ, ਮੇਰਾ ਤਾਂ ਕੋਈ ਇਹਨਾਂ ਨਾਲ ਜਾਤੀ ਰੰਜਿਸ਼ ਨਹੀਂ ਹੈ। ਮੈਂ ਤਾਂ ਇੰਨਾ ਹੈ ਵੀ ਜੇ ਕਿਤੇ ਵਾਹਿਗੁਰੂ ਦੀ ਕਿਤੇ ਮਿਹਰ ਹੋਈ ਹੁੰਦੀ, ਆ ਜਿਹੜੇ ਕਹਿੰਦੇ ਨਾ ਮੈਂ ਨਸ਼ੇ ਵਾਲੀ ਗੱਲ ਤਾਂ ਮੈਂ ਕਰਦਾ ਨਹੀਂ ਇਹਨਾਂ ਵਾਂਗੂ, ਪਰ ਜੇ ਮੈਂ ਕਰਪਸ਼ਨ ਨਾ ਜੜੋਂ ਕੱਢ ਦਿੰਦਾ ਨਾ, ਤੇ ਮੈਂ ਸਮਝਦਾ ਮੈਂ ਐਵੇਂ ਪੱਚੀ ਸਾਲ ਰਾਜਨੀਤੀ ਜ਼ਿੰਦਗੀ ਕੀਤੀ ਹੈ। ਇੱਕ ਇੱਕ ਚੁਣ ਚੁਣ ਕੇ ਮੈਂ ਕੱਢ ਦੇਣਾ ਸੀ, ਇੱਕ ਇੱਕ ਕਰਕੇ ਆਹ ਇਹਨੂੰ ਖਤਮ ਕਰਨਾ ਪਊਗਾ ਸਭ। ਆਹ ਘੁੰਨ ਹੈ ਇਹ ਜਿਵੇਂ ਆ ਸਮੈਕ ਵਾਲਾ ਨਸ਼ਾ ਹੈ ਨਾ, ਉਸੇ ਤਰ੍ਹਾਂ ਪੰਜਾਬ ਨੂੰ ਆ ਕਰਪਸ਼ਨ ਖਾ ਗਈ। ਇਹ ਕਰਪਟ ਲੀਡਰ ਤੇ ਕਰਪਟ ਸਾਰੇ। ਇਸੇ ਕਰਕੇ ਉਹਨਾਂ ਸਾਰਿਆਂ ਨੂੰ ਇੱਕ ਵਾਢੇ ਤੋਂ ਕਿਸੇ ਪਾਰਟੀ ਦੇ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ, ਸਾਰਿਆਂ ਦੇ ਖਾਤੇ ਫਰੋਲੋ, ਪਤਾ ਲੱਗੇ ਕਿ ਜਿਹੜੇ ਕੱਲ੍ਹ ਤਾਈਂ ਸਾਈਕਲਾਂ ਤੇ ਸੀਗੇ, ਅੱਜ ਦੋ ਦੋ ਕਰੋੜ ਦੀਆਂ ਕਾਰਾਂ 'ਚ ਚੜ੍ਹੇ ਫਿਰਦੇ ਆ, ਕਿੱਥੋਂ ਆ ਗਏ ਸਾਹਿਬ ਨਸ਼ਾ?
ਜਾਖੜ ਸਾਹਿਬ, ਪਿਛਲੇ ਦਿਨਾਂ ਜ਼ਹਿਰੀਲੀ ਸ਼ਰਾਬ ਦੇ ਨਾਲ
ਸੌਰੀ, ਇੱਕ ਇੱਕ ਇੱਕ
ਜਾਖੜ ਸਾਹਿਬ, ਪਿਛਲੇ ਦਿਨਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਪੰਜਾਬ 'ਚ ਬਹੁਤ ਲੋਕਾਂ ਦੀ ਮੌਤ, ਉਸ ਬਾਰੇ ਕੋਈ ਜਵਾਬਦੇਹੀ ਹੋਈ ਭਾਜਪਾ?
ਜਵਾਬ ਨਹੀਂ ਸਿੱਧੂ ਸਾਹਿਬ, ਮੈਂ ਜਿਹੜਾ ਉੱਥੇ ਬੈਠ ਕੇ ਜਿਹੜਾ ਰੋਲ ਹੈ, ਉਹ ਮੈਂ ਕਹਿ ਰਿਹਾ ਵੀ ਆਪੋਜੀਸ਼ਨ ਦਾ ਗੋਡੇ ਟੇਕੀ ਬੈਠੇ ਹੈ। ਆਪੋਜੀਸ਼ਨ ਦਾ ਰੋਲ ਸੁਨੀਲ ਜਾਖੜ ਦੇ ਕੱਢ ਰਹੀ ਹੈ। ਉਹ ਤਾਂ ਕਹਿ ਰਹੇ ਵੀ ਉਹਨਾਂ ਨੂੰ ਮੇਰੇ ਖਿਆਲ ਉਹਨਾਂ ਨੂੰ ਅਜੇ ਐਥਨੋਲ ਦਾ ਹੀ ਨਹੀਂ ਪਤਾ। ਸਾਡੇ ਵਾਲੇ ਐਕਸਾਈਜ਼ ਮਿਨਿਸਟਰ ਸਾਹਿਬ ਨੇ, ਉਹ ਐਥਨੋਲ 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 ਤਾਂ ਸਭ ਪੈਟਰੋਲ 'ਚ ਮਿਲਾਉਣ ਵਾਸਤੇ, ਉਹ ਕਹਿੰਦੇ ਐਥਨੋਲ ਦਾ ਅੱਸੀ ਹਜ਼ਾਰ ਲੀਟਰ ਪਕੜਿਆ ਗਿਆ, ਐਥਨੋਲ ਪਕੜਿਆ ਗਿਆ। ਤਾਂ ਸੋ ਆਹ ਜਿਹੜਾ ਕੰਮ ਹੈ ਸਾਹਿਬ, ਇਹਦੇ ਵਾਸਤੇ ਹੀ ਪੰਜਾਬ ਜਿਹੜੀ ਹੈ, ਅਸੀਂ ਜ਼ਿੰਮੇਵਾਰੀ ਵੀ ਫਿਕਸ ਕਰਾਂਗੇ, ਖਾਤੇ ਪੁਰਾਣੇ ਵੀ ਫਰੋਲਾਂਗੇ, ਸਾਰਾ ਕੁਝ ਕੀਤਾ ਜਾਊਗਾ ਸਾਹਿਬ। ਬਟ ਨਸ਼ੇ ਵਾਲਾ ਜਿਹੜਾ ਮੁੱਦਾ ਹੈ, ਆਹ ਜਿਹੜਾ ਇਹਨਾਂ ਨੇ ਹੌਸਲਾ ਚਾਲੂ ਕਰ ਰੱਖਿਆ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਬਾਰੇ ਮੈਂ ਕੁਝ ਕਹਿਣਾ। ਬੋਲੇ ਕੌਣ? ਇੱਕ ਸੈਕਿੰਡ ਸਰ। ਯੁੱਧ ਨਸ਼ਿਆਂ ਦੇ ਵਿਰੁੱਧ ਬੋਲੇ ਕੌਣ? ਕਿਉਂਕਿ ਜਿਨ੍ਹਾਂ ਨੂੰ ਪ੍ਰਧਾਨ ਬਣਾ ਰੱਖਿਆ ਸਾਹਿਬ, ਮੈਂ ਅਸੈਂਬਲੀ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਸੀਗਾ ਜਦੋਂ ਸ਼੍ਰੀਮਾਨ ਨੇ ਖੜੇ ਹੋ ਕੇ ਹੰਝੂ ਵਹਾ ਕੇ ਹੱਥ ਜੋੜ ਕੇ ਮਾਫੀ ਮੰਗੀ ਸੀ ਵੀ ਮੇਰੇ ਉੱਤੇ ਇਲੈਕਸ਼ਨ 'ਚ ਚੰਦਾ ਲੈਣ ਦਾ ਜਿਹੜਾ ਇਲਜ਼ਾਮ ਲੱਗਿਆ ਨਸ਼ੇ ਵੇਚਣ ਵਾਲੇ ਤੋਂ, ਮਾਨ ਸਾਹਿਬ, ਭੁੱਲ ਗਏ ਹੋਣੇ ਤੁਸੀਂ, ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਇਹ ਆ ਗਿਆ ਕਿ ਯਾਦ? ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮਐਲਏ ਸੀਗੇ, ਰੋ ਕੇ, ਮੇਰੇ ਤਾਂ ਬੱਚੇ ਬੜੇ ਛੋਟੇ ਛੋਟੇ ਐ ਸੁਖਬੀਰ ਜੀ, ਸੁਖਬੀਰ ਜੀ ਨੂੰ ਪੁੱਛ ਲਿਓ ਰਾਤ ਨੂੰ ਘਰੇ ਜਾ ਕੇ, ਇਹਨਾਂ ਨੂੰ ਆਦਤ ਹੈ ਸਭ। ਦੇਖੋ, ਆਦਤ ਹੈ। ਮੈਂ ਸ਼ੇਰ 'ਚ ਕਹਿ ਰਿਹਾ, ਇੱਕ ਮਿੰਟ, ਗੱਲ ਸਮੇਟੀ ਨਹੀਂ ਜਾਂਦੀ। ਕਹਿੰਦਾ ਉਫ ਉਫ ਤਲਕ ਨਹੀਂ ਕੀ ਜ਼ਿੱਲੇ ਇਲਾਹੀ ਕੇ ਖਿਲਾਫ, उल्फ नहीं, उल्फ तलक नहीं की जिले इलाही के खिलाफ, क्योंकि आपको आदत है दरबार की आदत, आप ਦਰਬਾਰੀ, ਕਿਉਂਕਿ ਦਰਬਾਰੀ ਹੈ ਆਪ, ਇਹ ਲੋਕ ਦਰਬਾਰੀ ਹੈ ਸਰ, ਇਹਨਾਂ ਨੇ ਤਾਂ ਪੈਰ ਫੜਨੇ। ਜੇ ਪਹਿਲਾਂ ਸੁਖਬੀਰ ਜੀ ਬੈਠੇ ਸੀ, ਸੁਖਬੀਰ ਜੀ ਪੈਰਾਂ 'ਚ ਜਾ ਡਿੱਗੇ। ਅੱਜ ਭਗਵੰਤ ਮਾਨ ਜੀ ਹੈ ਤਾਂ ਭਗਵੰਤ ਮਾਨ ਦੇ ਪੈਰਾਂ 'ਚ ਜਾ ਕੇ ਜਾ ਡਿੱਗੇ। ਕੱਲ੍ਹ ਕੋਈ ਹੋਰ ਆ ਗਿਆ, ਇਹਨਾਂ ਨੇ ਤਾਂ ਪੈਰ ਦੇਖਣੇ ਸਭ, ਚਰਨੋਂ ਮੇਂ ਜਾਂਦੇ ਨੇ, ਉਸ ਕਿਸਮ ਦੇ ਲੋਕ ਹੈ। ਇਸ ਕਰਕੇ ਹਾਂ, ਮੈਂ ਆ ਕਹਿ ਰਿਹਾ ਵੀ ਆਹ ਜਿਹੜੀ ਸਹੁੰ ਹੈ, ਪਹਿਲਾਂ ਇਹਨਾਂ ਨੂੰ ਚੁਕਾਓ। ਅਗਰ ਸਹੁੰ ਨਾ ਚੁਕਵਾਓ ਤਾਂ ਜਿਹੜਾ ਉਹ ਟਰੈਕਰ ਲਾ ਰਿਹਾ, ਕਹਿੰਦਾ ਸੀ ਉਹ ਪੈਰਾਂ 'ਚ ਪਾਣਾ ਹੈ, ਸਰਟੀਫਾਈਡ ਹੈ ਸਾਹਿਬ, he has acknowledged on the floor of the house. ਉਹ ਪਾਓ ਇਹਨਾਂ ਦੇ, ਪਤਾ ਲੱਗੇ ਕਿੱਥੇ ਕਿੱਥੇ ਜਾਂਦੇ, ਕਿਹੜੇ ਲੀਡਰਾਂ ਨਾਲ ਡੀਲ ਕਰਦੇ ਸਰ। ਮੁੱਕਰ ਜੇ ਦੱਸੋ, ਅਸੈਂਬਲੀ ਦਾ ਰਿਕਾਰਡ ਕੱਢੋ। ਐਵੇਂ ਲੋਕਾਂ ਨੂੰ ਇੱਥੇ ਪਰੇਸ਼ਾਨ ਕਰ ਰਹੇ, ਤੇਤੀ ਹਜ਼ਾਰ ਬੰਦੇ ਫੜ ਰੱਖੇ ਹੈ, ਇਹਦੇ ਵੇਚਣ ਵਾਲੇ ਐ, ਐਵੇਂ ਐਵੇਂ ਇਹਦੀ ਦੋ ਦੋ ਕਰੋੜ ਦੀਆਂ ਕਾਰਾਂ ਆਉਂਦੀਆਂ ਸਰ। ਇੱਕ ਨਿਮਾਣੇ ਜਿਹੇ ਘਰ ਚੋਂ ਨਿਕਲਣ ਵਾਲੇ ਜਿਹੜੇ ਰਾਏ ਸੀਗੇ ਰਾਹੁਲ ਜੀ ਨੂੰ ਕਰਕੇ, ਮੈਂ ਤਾਂ ਬੜੇ ਮਾਮੂਲੀ ਜਿਹੇ ਘਰ ਚੋਂ ਨਿਕਲਿਆ, ਦੋ ਕਰੋੜ ਦੀ ਗੱਡੀ ਸਾਹਿਬ, ਕਮਾਲ ਹੋ ਗਈ ਸਾਹਿਬ, ਕਿੱਥੋਂ ਆਉਂਦੇ? ਇਸ ਕਰਕੇ ਸਮੈਕ ਬੰਦੇ ਨੂੰ।
ਪਰ ਆਮ ਆਦਮੀ ਪਾਰਟੀ ਬਲਵਿੰਦਰ ਸਿੰਘ ਕੰਗ ਤੇ ਅ, ਗਰਗ ਸਾਹਿਬ ਨੇ ਗੱਲ ਕੀਤੀ ਵੀ ਜਿਹੜੀ ਇਹ ਨਸ਼ਾ ਆ ਪੰਜਾਬ ਦੇ ਵਿੱਚ, ਇਹ ਭਾਜਪਾ ਤੇ ਅਕਾਲੀ ਸਰਕਾਰ ਦੀ ਦੇਣ ਹੈ।
ਦੇਖੋ ਸਾਹਿਬ, ਮੇਰਾ ਕਹਿਣ ਦਾ ਭਾਵ ਹੈ ਆਹ ਸਰਕਾਰ ਬਣੀ ਸੀ, ਕਿਹਨਾਂ ਮੇਨ ਮੁੱਦਿਆਂ ਤੇ ਬਣੀ ਸੀ, ਕਿਹੜਾ ਬਦਲਾਅ ਸੀਗਾ? ਸਭ ਤੋਂ ਪਹਿਲਾਂ ਨਸ਼ਾ ਸਾਹਿਬ, ਉਹਦੇ ਬਾਅਦ ਬੇਅਦਬੀ, ਉਹਦੇ ਬਾਅਦ ਅਨਇੰਪਲੋਇਮੈਂਟ, ਉਹਦੇ ਬਾਅਦ ਇੱਥੇ ਲੋਕਾਂ ਨੂੰ ਬੇਰੋਜ਼ਗਾਰੀ ਖਤਮ ਕਰਨ ਦੇ ਕੋਈ ਮੁੱਦਾ ਹੱਲ ਹੋਇਆ? ਉੱਥੇ ਖੜੀਆਂ ਸਾਰੇ ਮੁੱਦੇ। ਲੋਕ ਹੁਣ ਅੱਕੇ ਬੈਠੇ, ਐਸੇ ਕਰਕੇ ਕਾਂਗਰਸ ਨੂੰ ਤੋੜਤਾ, ਐਸੇ ਕਰਕੇ ਅਕਾਲੀ ਬੀਜੇਪੀ ਤੋੜਤੇ, ਐਸੇ ਕਰਕੇ ਹੁਣ ਆ ਜਾਣਗੇ। ਸੋ ਆਪਸ਼ਨ ਕਿਹੜੀ ਰਹਿ ਗਈ ਸਾਹਿਬ? ਕੋਈ ਨਾ ਕੋਈ ਪੰਜਾਬ ਦੀ ਬਾਂਹ ਪਕੜਨ ਵਾਲੀ ਪਾਰਟੀ ਚਾਹੀਦੀ ਹੈ ਸਾਹਿਬ। ਤੇ ਮਨ ਤਾਂ ਅੱਜ ਦੇ ਦਿਨ ਮੇਰੇ ਤੋਂ ਤੁਸੀਂ ਸਾਰੇ ਸਿਆਣੇ ਹੋ, ਲੁਧਿਆਣੇ ਵੈਸਟ ਵਾਲੇ ਤਾਂ ਸਾਰੇ ਬੜੇ ਸਿਆਣੇ ਹੈ, ਸਭ ਨੂੰ ਪਤਾ ਹੈ ਵੀ ਕਿਸ ਪਾਰਟੀ ਜਾਊ।
ਤੁਸੀਂ ਲੁ- ਅ, ਦੁੱਗਰੀ ਰੰਗ ਦੇ ਹੱਥ 'ਚ ਰੱਖਿਆ ਅ,
ਆਪਰੇਸ਼ਨ ਸਿੰਦੂਰ ਉਹ ਕਹਿੰਦੇ ਨੇ ਕਿ ਵੋਟਾਂ ਵਾਸਤੇ ਨਾ ਵਰਤਿਆ ਜਾਵੇ ਭਾਜਪਾ।
ਮੈਂ ਕਹਿ ਰਿਹਾ ਸਾਹਿਬ, ਸਾਰੇ ਵਰਤੋ, ਕੋਈ ਬੈਨ ਹੈ ਨਹੀਂ ਸਾਹਿਬ। ਤੁਸੀਂ ਵੀ ਘਰੇ ਪੋਸਟਰ ਲਾਓ, ਮੈਂ ਵੀ ਲਾਣਾ। ਮੈਂ ਕਿਹਾ ਹਮੇਂ ਆਪਣੀ ਸੈਨਾਓਂ ਪੇ ਮਾਣ ਹੈ ਸਾਹਿਬ, ਸਾਨੂੰ ਫਖਰ ਹੈ, ਸਾਡੇ ਤਾਂ ਪੰਜਾਬ ਦਾ ਸਭ ਤੋਂ ਜ਼ਿਆਦਾ ਫਖਰ ਹੈ ਸਾਹਿਬ। ਅਸੀਂ ਤਾਂ ਪੰਜਾਬੀ ਇੱਕ ਪਹਿਲਾਂ ਡਾਂਦੇ ਹਾਂ, ਗੱਲ ਬਾਤ 'ਚ ਪੁੱਛਦੇ ਹਾਂ, ਕਮਾਲ ਕਰੀ ਜਾਂਦੇ ਹੋ, ਕੌਣ ਰੋਕਦਾ? ਕਿ ਸਾਡੇ ਸਾਡੀ ਫੌਜ ਹੈ, ਸਾਡੀ ਫੌਜ ਹੈ, ਛੱਕੇ ਛੁਡਾਤੀ ਤੇ ਸਵੇਰੇ ਉਧਰੋਂ ਕੋਈ ਆਵਾਜ਼ ਵੀ ਆ ਜਾਏ ਕਿ ਸਾਰਾ ਹਿੰਦੁਸਤਾਨ, ਸਾਰਾ ਪੰਜਾਬ ਇਕੱਠਾ।
ਮੁੱਖ ਮੰਤਰੀ ਸਾਹਿਬ ਨੇ ਮਜ਼ਾਕ ਉਡਾ ਰਹੇ ਇਸ ਚੀਜ਼ ਦਾ ਆਪਰੇਸ਼ਨ।
ਉਹ ਮਜ਼ਾਕ ਨਹੀਂ ਕਰੇ ਸਾਹਿਬ, ਬੇਅਦਬੀ ਕਰ ਰਹੇ ਹਿੰਦੂ ਧਰਮ ਦੀ। ਠੇਕਾ ਲੈ ਰੱਖਿਆ ਇਹਨਾਂ ਨੇ ਰੋਜ਼ ਰੋਜ਼ ਦਾ। ਪਹਿਲਾਂ ਕਾਂਗਰਸ ਵਾਲਿਆਂ ਨੇ ਲੱਕ ਫੜਿਆ ਸੀਗਾ, ਹੁਣ ਇਹ ਇਹ ਚਾਲੂ ਹੋ ਗਏ। ਮੈਂ ਇਸ ਕਰਕੇ ਕਿਹਾ ਵੀ ਇਹ ਨਕਲੀ ਸਿੱਖ ਹੈ ਸਰ। ਕਾਂਗਰਸੀਆਂ ਨੇ ਚਾਲੂ ਕੀਤਾ ਦਸਤਾਰ ਪਾ ਕੇ ਸਿੱਖ ਬਣ ਜਾਓ। ਆ ਹੁਣ ਆ ਮਨ ਤਾਂ ਇਹਨਾਂ ਵਾਲਾ ਕੰਮ ਵੀ ਨਕਲੀ ਲੱਗਿਆ। I'm sorry to say, chief minister ਹੈ ਪੰਜਾਬ ਦੇ, ਕੋਈ ਕ੍ਰਾਈਟੇਰੀਆ ਨਹੀਂ ਹੈ ਵੀ ਉਹ ਦਸਤਾਰ ਹੋਣੀ ਚਾਹੀਦੀ। ਅਸੀਂ ਪੰਜਾਬੀ ਹਾਂ ਸਾਹਿਬ, ਸਾਡੀ ਪੰਜਾਬੀਅਤ ਕਹਿੰਦੀ ਹੈ ਸਾਰੇ ਧਰਮ ਬਰਾਬਰ ਹੈ। ਇਹਨਾਂ ਨੇ ਆ ਕੇ ਆ ਜ਼ਹਿਰ ਬੀਜ ਰਹੇ। ਮੈਂ ਆਹੀ ਕਿਹਾ ਵੀ ਆਹ ਜਿਹੜਾ ਜ਼ਹਿਰ ਹੈ, ਆਹ ਪਾਕਿਸਤਾਨ ਫੈਲਾਉਣਾ ਚਾਹੁੰਦਾ ਹੈ, ਤੇ ਆ ਜੇ ਕਾਮਯਾਬ ਹੋ ਗਏ ਸਾਹਿਬ, ਪਾਕਿਸਤਾਨ ਹਾਰ ਕੇ ਵੀ ਜਿੱਤ।
Thank you ਜੀ।
Thank you.
Thank you sir, thank you. ਉਹ ਭਾਜੀ ਚੈਨਲ ਲੋਗੋ ਫੜੀ ਮੇਰੇ ਵਾਲਾ।
Thank you.
ਚੱਲ
ਮੈਂ ਨਾਲ ਹੀ
ਲੈ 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 ਤਾਰ।
ਕੀ ਹੈ?
ਆ ਲੋਕੋ ਲੋਕੋ।